दिन भर लूटमारी चोरी हो रही है। एक बंदे का हाथ काट गया। एक्टिवा से तीन बंदे आए, एक एक्टिवा पर बाहर बैठा था और दो अंदर आए।
ਤੇ ਉਹਨਾਂ ਨੇ ਮੇਰੇ ਸਿਰ 'ਚ ਮਾਰਿਆ ਤੇ ਮੇਰੇ ਗਲੇ 'ਚ ਚੈਨ ਪਈ ਸੀ, ਉਹਨਾਂ ਨੇ ਚੈਨ ਕੱਢ ਲਈ।
ये लगा लीजिए, कंगनवाल चौकी में कम से कम 22 दिन बाद हमारी रिपोर्ट लिखी गई।
ਧਮਕੀ ਵੀ ਦਿੱਤੀ ਹੋਈ ਹੈ ਕਿ ਤੈਨੂੰ ਜਾਨੋਂ ਮਾਰ ਦੇਣਾ ਵਾ।
फरवरी में, 19 फरवरी को दुकान लुटी गई थी। हमने 112 नंबर पर फ़ोन भी किया, वो आए थे यहाँ पर, रिपोर्ट भी किए।
ਤੇ ਕਿੱਥੇ ਕਿੱਥੇ ਤੁਹਾਡੇ ਸੱਟਾਂ ਆਈਆਂ?
ਮੇਰੇ ਹੱਥ 'ਚ ਸੱਟ ਆਈ ਆ ਤੇ ਸਿਰ 'ਚ ਉਹਨਾਂ ਨੇ ਮਾਰਿਆ ਸੀ। ਤੇ ਮੇਰੇ ਕੋਲ 3.5 ਲੱਖ ਰੁਪਏ ਕੈਸ਼ ਪਏ ਸੀਗੇ ਤੇ ਉਹ ਉਹਨਾਂ ਨੇ ਕੱਢ ਲਿਆ। ਇੱਕ ਡੇਢ ਮਹੀਨਾ ਹੋ ਗਿਆ ਚੋਰੀ ਹੋਏ ਨੂੰ ਤੇ ਸ਼ਾਮੀ 5 ਵਜੇ ਦੀ ਗੱਲ ਆ।
ਆਏ ਗਏ ਦਿਨ ਲੁਧਿਆਣਾ ਦੇ ਵਿੱਚ ਗੁੰਡਾਗਰਦੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ ਤੇ ਉੱਥੇ ਹੀ ਅੱਜ ਲੋਹਾਰਾ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਜਿਊਲਰੀ ਸ਼ਾਪ ਦੇ ਵਿੱਚ ਕੁਝ ਬਦਮਾਸ਼ ਚੋਰ ਦਸਤਕ ਦਿੰਦੇ ਨੇ ਤੇ 3, 3.25 ਲੱਖ ਦਾ ਸਮਾਨ ਚੋਰੀ ਕਰਕੇ ਇੱਥੋਂ ਫਰਾਰ ਹੋ ਜਾਂਦੇ ਨੇ। ਉਸੇ ਬੇਟੇ ਨਾਲ ਗੱਲਬਾਤ ਕਰਾਂਗੇ, ਜਿਹੜਾ ਦੁਕਾਨਦਾਰ ਆ, ਮਾਲਕ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਹੋ ਜਿਹੇ ਚੋਰ ਆਏ ਸੀ, ਕਿਸ ਤਰ੍ਹਾਂ ਨਕਾਬਪੋਸ਼ ਬਣ ਕੇ ਆਏ ਸੀ, ਕਿਸ ਤੇ ਸਵਾਰ ਹੋ ਕੇ ਆਏ ਸੀ, ਕਿਉਂਕਿ ਸੀਸੀਟੀਵੀ ਵਿੱਚ ਵੀ ਤਸਵੀਰਾਂ ਜਿਹੜੀਆਂ ਕੈਦ ਹੋਈਆਂ ਨੇ। ਕੀ ਨਾਮ ਹੈ ਤੁਹਾਡਾ?
ਕੁਲਦੀਪ ਮੌਰਿਆ।
ਕੁਲਦੀਪ ਜੀ, ਕਦੋਂ ਦਾ ਵਾਕਿਆ ਹੈ, ਕਦੋਂ ਕੀ ਮਾਮਲਾ ਹੋਇਆ ਸੀਗਾ, ਕਦੋਂ ਇਹ ਚੋਰੀ ਹੋਈ ਸੀਗੀ, ਕਿੰਨੇ ਨਕਦੀ ਚੋਰੀ ਹੋਈ ਸੀਗੀ, ਕੀ ਪੂਰਾ ਮਾਮਲਾ ਹੈ?
ਇੱਕ ਡੇਢ ਮਹੀਨਾ ਹੋ ਗਿਆ ਚੋਰੀ ਹੋਏ ਨੂੰ ਤੇ ਸ਼ਾਮੀ 5 ਵਜੇ ਦੀ ਗੱਲ ਆ।
ਹੂੰ।
ਤੇ ਉੱਧਰ ਦੋ ਮੁੰਡੇ ਆਏ ਅੰਦਰ, ਦੋ ਆ ਕੇ ਮੁੰਡੇ ਤੇ ਉਹਨਾਂ ਨੇ ਦਾਤ ਦੂਤ ਸੀਗਾ ਉਹਨਾਂ ਕੋਲ, ਸਾਈਕਲ ਦੀ ਗਰਾਰੀ ਗੁਰਾਰੀ ਸੀਗੀ ਤੇ ਉਹਨਾਂ ਨੇ ਮੇਰੇ ਸਿਰ 'ਚ ਮਾਰਿਆ ਤੇ ਮੇਰੇ ਗਲੇ 'ਚ ਚੈਨ ਪਈ ਸੀ, ਉਹਨਾਂ ਨੇ ਚੈਨ ਕੱਢ ਲਈ ਤੇ ਮੇਰੇ ਕੋਲ 3.5 ਲੱਖ ਰੁਪਏ ਕੈਸ਼ ਪਏ ਸੀਗੇ ਤੇ ਉਹ ਉਹਨਾਂ ਨੇ ਕੱਢ ਲਿਆ ਤੇ ਉੱਤੋਂ ਮੈਨੂੰ ਮਾਰਿਆ ਤੇ ਮੇਰੇ ਸਿਰ 'ਚ ਮਾਰਿਆ।
ਹੂੰ। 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 ਹੂੰ।
ਤੇ ਮਾਰਨ ਤੋਂ ਬਾਅਦ ਉਹਨਾਂ ਨੇ ਸ਼ੀਸ਼ੇ ਸ਼ੂਸ਼ੇ ਤੋੜ ਤਾੜ ਕੇ ਤੇ ਮੈਨੂੰ ਮਰਿਆ ਸਮਝ ਕੇ ਉਹ ਚਲੇ ਗਏ ਮੈਨੂੰ ਛੱਡ ਕੇ ਉੱਥੇ।
ਹੂੰ। ਅੱਛਾ।
ਤੇ ਫਿਰ ਰਿਪੋਰਟ ਲਿਖਾਈ ਉਹਨਾਂ ਖਿਲਾਫ ਤੇ ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ। ਹਾਲੇ ਅੱਜ ਡੇਢ ਦੋ ਮਹੀਨੇ ਹੋ ਗਏ, ਪੁਲਿਸ ਵਾਲੇ ਕੁਛ ਨਹੀਂ ਕਰਦੇ। ਪੁਲਿਸ ਵਾਲਿਆਂ ਤੋਂ ਸਾਨੂੰ ਕੋਈ ਉਮੀਦ ਨਹੀਂ ਹੈਗੀ ਔਰ ਸਾਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ ਅੱਜ ਤੱਕ।
ਹੂੰ। ਤੇ ਤੁਸੀਂ ਥਾਣੇ ਗਏ ਸੀਗੇ? ਕਿਹੜਾ ਥਾਣਾ ਲੱਗਦਾ ਤੁਹਾਨੂੰ?
ਕੰਗਨਵਾਲ ਚੌਕੀ।
ਕੰਗਨਵਾਲ ਚੌਂਕੀ ਦੇ ਇੰਚਾਰਜ ਨਾਲ ਕੋਈ ਗੱਲਬਾਤ ਕੀਤੀ ਤੁਸੀਂ? ਕੁਛ ਇੱਦਾਂ ਦਾ ਉਹਨਾਂ ਨੇ ਆਸ਼ਵਾਸਨ ਦਿੱਤਾ? ਕਿਉਂਕਿ ਸਮਾਂ ਕਾਫੀ ਹੋ ਗਿਆ।
ਉਹਨਾਂ ਨੇ ਕਿਹਾ ਕਿ ਕਰਾਂਗੇ ਕਰਾਂਗੇ, ਬਸ ਇੱਦਾਂ ਹੀ ਕਹਿੰਦੇ ਰਹਿੰਦੇ ਆ। ਫਿਰ ਜਦੋਂ ਵੀ ਜਾਓ ਬਸ ਕਹਿੰਦੇ ਆ ਕਰਾਂਗੇ, ਤੇਰਾ ਹੱਲ ਕਰਾਂਗੇ ਕਰਾਂਗੇ, ਕਰਦੇ ਨਹੀਂ ਕੁਛ।
ਹੂੰ। ਹੂੰ।
ਕਈ ਵਾਰ ਇੱਕ ਪੁਲਿਸ ਕਮਿਸ਼ਨਰ ਆਫਿਸ ਕੋਲ ਵੀ ਗਏ ਮੇਰੇ ਫਾਦਰ ਸਾਹਿਬ ਤੇ ਪੁਲਿਸ ਕਮਿਸ਼ਨਰ ਆਫਿਸ ਵੀ ਗਏ ਤੇ ਉਹਨਾਂ ਨੂੰ ਵੀ ਦੱਸਿਆ, ਫਿਰ ਵੀ ਕੋਈ ਮੈਨੂੰ ਇਨਸਾਫ ਨਹੀਂ ਮਿਲਿਆ ਹਾਲੇ ਤੱਕ ਅੱਜ ਤੱਕ।
ਹੂੰ। ਅੱਛਾ, ਜਦੋਂ ਉਹਨਾਂ ਨੇ ਤੁਹਾਡੇ ਤੇ ਵਾਰ ਕੀਤਾ, ਕੀ ਕੀ ਉਹਨਾਂ ਦੇ ਹੱਥਾਂ ਦੇ ਵਿੱਚ ਸੀਗੇ ਕਿ ਤੇ ਕਿੱਥੇ ਕਿੱਥੇ ਤੁਹਾਡੇ ਵਾਰ ਕੀਤਾ, ਤੇ ਹੋਰ ਵੀ ਕੋਈ ਗਾਹਕ ਵਗੈਰਾ ਅੰਦਰ ਜਾਂ ਕਸਟਮਰ ਵਗੈਰਾ ਬੈਠੇ ਸੀਗੇ? ਦਿਨ ਵੇਲੇ ਹੋਇਆ ਹਮਲਾ, ਸ਼ਾਮ ਵੇਲੇ ਹੋਇਆ, ਰਾਤ ਵੇਲੇ ਹੋਇਆ?
ਸ਼ਾਮੀ 5 ਵਜੇ ਹੋਇਆ ਵਾ ਹਮਲਾ।
ਸ਼ਾਮੀ 5 ਵਜੇ?
ਹਾਂਜੀ।
ਕੋਈ ਕਸਟਮਰ ਵਗੈਰਾ ਵੀ ਅੰਦਰ ਸੀਗਾ?
ਨਹੀਂ, ਕਸਟਮਰ ਨਹੀਂ ਸੀਗਾ, ਦੋ ਮੁੰਡੇ ਆਏ, ਦੋ ਮੁੰਡੇ ਆਂਦੇ ਸਾਰ ਹੀ ਮੇਰੇ ਸਿਰ 'ਚ ਉਹਨਾਂ ਨੇ ਮਾਰਤੀ।
ਉਹ ਜਾਣਦੇ ਹੋ ਤੁਸੀਂ ਉਹ ਮੁੰਡਿਆਂ ਨੂੰ?
ਹਾਂਜੀ, ਮੁੰਡਿਆਂ ਨੂੰ ਜਾਣਦਾ ਵਾਂ, ਸਰੇਆਮ ਇੱਥੇ ਘੁੰਮਦੇ ਰਹਿੰਦੇ ਆ ਮੇਰੀ ਦੁਕਾਨ ਦੇ ਕੋਲ ਹੀ।
ਅੱਛਾ।
ਤੇ
ਤੁਹਾਡੀ ਬੋਲਚਾਲ ਹੈਗੀ ਉਹਨਾਂ ਨਾਲ?
ਨਹੀਂ, ਬੋਲਚਾਲ ਤਾਂ ਨਹੀਂ ਹੈਗੀ, ਉਹ ਬੋਲਚਾਲ ਨਹੀਂ ਹੈਗੀ, ਉਹ ਘੁੰਮਦੇ ਰਹਿੰਦੇ।
ਕਦੀ ਦੇਖਿਆ ਤੁਸੀਂ ਉਹਨਾਂ ਨੂੰ?
ਹਾਂਜੀ, ਇੱਥੇ ਰੋਡ 'ਚ ਘੁੰਮਦੇ ਰਹਿੰਦੇ ਆ, ਪੁਲਿਸ ਵਾਲੇ ਚੱਕਦੇ।
ਤੁਹਾਡੇ ਜਾਣਕਾਰ ਨੇ?
ਨਹੀਂ, ਜਾਣਕਾਰ ਨਹੀਂ ਹੈਗੇ ਉਹ।
ਅੱਛਾ, ਰੰਜਿਸ਼ ਹੈ ਕੋਈ?
ਹਾਂਜੀ।
ਰੰਜਿਸ਼ ਹੈ ਕੋਈ, ਲੜਾਈ ਝਗੜਾ ਕੋਈ ਪਹਿਲੇ ਦਾ?
ਨਹੀਂ ਨਹੀਂ, ਪਹਿਲਾਂ ਤਾਂ ਕੋਈ ਲੜਾਈ ਝਗੜਾ ਨਹੀਂ ਸੀਗਾ।
ਅੱਛਾ।
ਹਾਂਜੀ।
ਕੀ ਕੀ ਹੱਥਾਂ 'ਚ ਸੀਗਾ ਜਦੋਂ ਉਹ ਅੰਦਰ ਐਂਟਰ ਕੀਤੇ ਸੀਗੇ?
ਉਹਨਾਂ ਕੋਲ ਸਾਈਕਲ ਦੀ ਜਿਹੜੀ ਗਰਾਰੀ ਜੀ ਹੁੰਦੀ ਆ ਉਹ ਸੀਗਾ ਤੇ ਉਹਨਾਂ ਕੋਲ ਇੱਕ ਸੀਗਾ ਦਾਤਰ ਜਿਹਾ ਉਹਨਾਂ ਕੋਲ ਸੀਗਾ। ਉਹਦੇ ਨਾਲ ਹੀ ਮਾਰਿਆ ਮੈਨੂੰ ਜੀ ਉਹਨਾਂ ਨੇ।
ਅੱਛਾ।
ਹਾਂਜੀ।
ਤੇ ਕਿੱਥੇ ਕਿੱਥੇ ਤੁਹਾਡੇ ਸੱਟਾਂ ਆਈਆਂ?
ਮੇਰੇ ਹੱਥ 'ਚ ਸੱਟ ਆਈ ਆ ਤੇ ਸਿਰ 'ਚ ਉਹਨਾਂ ਨੇ ਮਾਰਿਆ ਸੀ ਤੇ ਹੱਥ 'ਚ, ਮੋਢੇ 'ਚ ਮਾਰਿਆ ਸੀ ਤੇ ਪੈਰਾਂ 'ਚ ਮਾਰਿਆ ਸੀ ਮੇਰੇ।
ਅੱਛਾ, ਇਹ ਹੱਥ ਤੇ ਵੀ ਲੱਗੀ ਹੈ?
ਹਾਂਜੀ, ਹੱਥ 'ਚ, ਹੱਥ ਫ੍ਰੈਕਚਰ ਹੋ ਗਿਆ ਵਾ।
ਅੱਛਾ।
ਹਾਂਜੀ।
ਤੇ ਕਿੰਨੇ ਨਕਦੀ ਪੈਸੇ ਖੋਹ ਕੇ ਲੈ ਗਏ ਤੁਹਾਡੇ ਕੋਲ?
3.5 ਲੱਖ ਰੁਪਏ ਖੋਹ ਕੇ ਲੈ ਗਏ।
3.5 ਲੱਖ?
ਹਾਂਜੀ, ਗੱਲੇ 'ਚੋਂ ਪਿਆ ਸੀਗਾ, ਇਹਨਾਂ ਨੇ ਮਾਰ ਕੇ ਮੈਨੂੰ ਗੱਲੇ 'ਚੋਂ ਪੈਸੇ ਕੱਢ ਲਏ ਇਹਨਾਂ ਨੇ।
ਪੱਕੇ ਦਾ ਸੀਗਾ?
ਹਾਂਜੀ ਹਾਂਜੀ, ਕੈਸ਼ ਸੀਗੇ ਮੇਰੇ ਕੋਲ।
ਪੱਕੇ ਦਾ ਸੀਗਾ?
ਹਾਂਜੀ।
ਅੱਛਾ, ਬਿਲਕੁਲ ਉਹਦੇ ਪਿਤਾ ਦੇ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
सर, जितेंद्र मौर्य मेरा नाम है।
ਜਿਹਦੇ ਸੱਟਾਂ ਵੱਜੀਆਂ, ਕੀ ਲੱਗਦਾ ਤੁਹਾਡਾ?
मेरा बेटा हैगा।
ਬੇਟਾ ਹੈ?
हाँ जी।
ਠੀਕ ਹੈ, ਕਿੱਥੇ ਦੁਕਾਨ ਹੈ ਤੁਹਾਡੀ?
दुकान है प्रेम नगर के 1 नंबर गली में हैगी, न्यू श्रद्धा ज्वेलर के नाम से।
ਅੱਛਾ।
मुझे 20 साल हो गए इधर काम करते हुए। तो मैं इसको पेमेंट देकर गया था, बाज़ार गया था, मैं बोला इसको रखे रहना, कल ट्रांसफ़र करने हैं, किसी का ऑर्डर आया था, तो सामान देने वास्ते। शाम को 5 बज के 20 मिनट की बात है, 15-20 मिनट के आसपास था। इसको दुकान पे एक एक्टिवा से तीन बंदे आए, एक एक्टिवा पर बाहर बैठा था और दो अंदर आए। तो आते ही इसको पहले हाथ से चैन खींच लिया और अंगूठी ले ली और जब गले में हाथ डालने लगा तो इन्हें रोकना शुरू किया, इसके हाथ में मार दिया, हाथ कट गया। वीडियो बनाई हुई है, ਆਪਾਂ ਵੀਡੀਓ भी रखे हैं। तो सिर पे मारता और सिर पे 13 टाके लगे हैं, हाथ पे टाके लगे, सारा मिला के 18 टाके लगे हुए हैं।
ਅੱਛਾ, ਇਹ ਤੁਹਾਡੇ ਹੱਥ 'ਚ ਕੀ ਹੈਗਾ?
हाँ जी।
ਤੁਹਾਡੇ ਹੱਥ 'ਚ ਕੀ?
ये ਆਪਾਂ स्कैन सीसीटीवी से निकलवाया हुआ है, फोटो में निकलवाई हुई है।
अच्छा।
क्योंकि हमने ये लगा लीजिए कंगनवाल चौकी में कम से कम 22 दिन बाद हमारी रिपोर्ट लिखी गई।
22 दिन बाद?
22 दिन बाद।
कारण क्या है 22 दिन बाद रिपोर्ट लिखने का?
चक्कर लगवाते रहे।
अच्छा, क्या कहते क्या थे? कोई पैसा पूसा मांग रहे थे?
पैसा नहीं, पैसे का वो दौड़ाई जा रहे थे, टाइम नहीं है, कल आ जाना, सुबह 5 बजे आना, शाम को 5 बजे आना, करते करते इतनी बार चौका मैं कमिश्नर साहब के पास गया, वहाँ पर लिख के दे दिया, मेरे पास सारा रखा हुआ है। ठीक है, स्कैन निकाल सीएम साहब को भी दिया था, उसकी भी फ़ोटो कापी पड़ी हुई है। फिर उसके बाद 22 दिन बाद मैंने किसी से फ़ोन करवाया, तब थोड़ा सा उन्होंने कहा, वो डांटने लगे, बोले तूने दूसरे से फ़ोन क्यों करवाया? फिर उन्होंने बड़े मुश्किल से, वो भी अपने मर्जी ਨਾਲ उन्होंने धारा लगाई है, कमज़ोर कमज़ोर लगाई है धारा, ताकि उनकी गिरफ्तारी ना हो।
ठीक है सर, अब बताइए, इतने दिन से परेशान है, हमने साहनेवाल चौकी चक्कर लगाए, कितने बार लगाए, साहनेवाल थाने गए, फिर जो यहाँ के इंचार्ज साहब के उनके पास भी गए, बोले कोई नहीं, कार्रवाई हो जाएगी, हो जाएगी। अभी तक बंदे गिरफ्तार नहीं है। बंदे हमारे वहाँ कैमरा लगे हैं, सारे बंदे सारी दिहाड़ी इधर घूमते रहते हैं, शाम को सवेरे घूमते रहे, कभी पाँच सात बंदे घूमेंगे, कभी उधर से इशारे करेंगे, ये दुकान है, ऐसे चक्कर लगाते रहते हैं। हाँ जी, हम
मन में क्या डर है, खौफ है, क्या है?
अभी भी डर है।
ਧਮਕੀ ਦਿੱਤੀ ਆ ਉਹਨਾਂ ਨੇ, ਧਮਕੀ ਦਿੱਤੀ, ਧਮਕੀ ਵੀ ਦਿੱਤੀ ਹੋਈ ਹੈ ਕਿ ਤੈਨੂੰ ਜਾਨੋਂ ਮਾਰ ਦੇਣਾ ਵਾ। ਉਹ ਤਾਂ ਮੈਨੂੰ ਮਰਿਆ ਛੱਡ ਕੇ ਚਲੇ ਗਏ ਸੀਗੇ। ਉਸ ਤੋਂ ਬਾਅਦ ਇੱਧਰੋਂ ਗੇੜਾ ਮਾਰਦੇ ਰਹਿੰਦੇ ਆ ਕਿ ਇਸ਼ਾਰੇ ਕਰਦੇ ਆ, ਦਾਤਰ ਦੂਤਰ ਹੈਗੀ ਆ, ਵੀਡੀਓ ਵੀ ਹੈਗੀ ਆ ਸਾਰੀ, ਸੀਸੀਟੀਵੀ ਫੁਟੇਜ 'ਚ ਵੀਡੀਓ ਵੀ ਕੱਢੀ ਹੋਈ ਆ ਉਹਨੇ। ਜਿੰਨੀ ਵਾਰ ਆਉਂਦੇ ਆ ਉਹ ਧਮਕੀਆਂ ਧਮਕੀਆਂ ਇੱਧਰ ਉੱਧਰੋਂ ਜਾਂਦੇ ਆ, ਇਸ਼ਾਰਾ ਉਸ਼ਾਰਾ ਕਰਦੇ ਆ ਕਿ ਹਾਂ ਤੈਨੂੰ ਮਾਰ ਦੇਣਾ ਵਾ।
पहले फरवरी में दुकान लुटी गई थी।
ਫਰਵਰੀ 'ਚ?
फरवरी में 19 फरवरी को दुकान लुटी गई थी। हमने 112 नंबर पर फ़ोन भी किया, वो आए थे यहाँ पर, रिपोर्ट भी किए। उन्हीं लोगों का है जिन्होंने हमला किया है, उन्हीं लोगों का हाथ है। वो भी आज तक एफआईआर नहीं लिखी गई। वो दौड़ाते रहे, कोई नहीं, बोल रहे हैं ट्रेस बंदे ट्रेस नहीं। हमने वीडियो भी दी थी।
ਤੁਹਾਨੂੰ ਐਫਆਈਆਰ ਦੀ ਕਾਪੀ ਦਿੱਤੀ ਗਈ ਸੀ?
कॉपी नहीं देती, कॉपी नहीं देती गई।
ਬੰਦੇ ਇਹੀ ਆ।
ਕੀ ਲੱਗਦਾ ਕਿ ਰਾਜਨੀਤੀ ਹੱਥ ਹੈ ਜਾਂ ਕੋਈ ਚੰਦਾ ਚੜਿਆ ਉੱਪਰ?
ऊपर से वो चंदा चढ़ा हुआ है, इसीलिए कार्रवाई नहीं हो रही है, क्योंकि इसको जो सट्ट बजी थी।
ਸਥਿਤੀ ਕਿਸ ਤਰ੍ਹਾਂ ਦੀ ਲਾਅ ਐਂਡ ਆਰਡਰ ਦੀ ਇੱਥੇ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੀ ਹੈ ਲੋਹਾਰੇ 'ਚ?
बहुत बहुत बुरा है सर, बहुत बुरा है, इतना बुरा है, दिन भर लूट मारी चोरी हो रही है। एक बंदे का हाथ काट गया, उसी के पड़ोसी उसी गली में पहले बंदे रहते थे, अभी भी रहते हैं उधर ही। और दिन भर इधर के जो है माहौल बहुत ख़राब है।
ਬਿਲਕੁਲ, ਕਿਤੇ ਨਾ ਕਿਤੇ ਕਾਨੂੰਨ ਵਿਵਸਥਾ ਇੱਥੇ ਖਰਾਬ ਨਜ਼ਰ ਆਉਂਦੀ ਹੋਈ ਦਿਖਾਈ ਦੇ ਰਹੀ ਹੈ। ਮੇਰੇ ਹੱਥ ਦੇ ਵਿੱਚ ਤੁਸੀਂ ਇਹ ਦੇਖ ਪਾ ਰਹੇ ਹੋ ਕਿ ਇਹ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ, ਹੱਥ ਦੇ ਵਿੱਚ ਸ਼ਰੇਆਮ ਇੱਕ ਵੱਡਾ ਸਾਰਾ ਦਾਤ ਅਤੇ ਤਿੰਨ ਨੌਜਵਾਨ ਸਵਾਰ ਐਕਟਿਵਾ ਤੇ ਘੁੰਮ ਰਹੇ ਹਨ ਤੇ ਅਤੇ ਸ਼ਰੇਆਮ ਲੁੱਟ ਖੋਹ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੋਏ ਵੀ ਨਜ਼ਰ ਆ ਰਹੇ ਨੇ। ਤੁਸੀਂ ਦੇਖ ਪਾ ਰਹੇ ਹੋ ਕਿ ਮੂੰਹ ਦੇ ਉੱਤੇ ਰੁਮਾਲ ਬੰਨਿਆ ਹੋਇਆ ਤੇ ਇਹਨਾਂ ਦਾ ਕਹਿਣਾ ਕਿ ਲਗਭਗ ਲਗਭਗ ਮਹੀਨੇ ਤੋਂ ਉੱਤੇ ਹੋ ਗਈ ਹੈ ਗੱਲ ਕਿ ਕੋਈ ਵੀ ਜਿਹੜਾ ਕਿ ਐਫਆਈਆਰ ਨਹੀਂ ਦਰਜ ਕੀਤੀ ਗਈ। ਆਖਿਰਕਾਰ ਕਿਉਂ ਨਹੀਂ ਕੀਤੀ ਗਈ? ਪ੍ਰਸ਼ਾਸਨ ਦੇ ਵੱਲੋਂ, ਪ੍ਰਸ਼ਾਸਨ ਦੇ ਉੱਤੇ, Ludhiana ਪੁਲਿਸ ਦੇ ਉੱਤੇ ਕਾਫੀ ਬੜਾ ਵੱਡਾ ਦਾਗ ਨਜ਼ਰ ਆਉਂਦਾ ਹੈ, ਦਿਖਾਈ ਦੇ ਰਿਹਾ ਹੈ। ਜੇਕਰ ਲੋਕਾਂ ਦੀ ਵਾਸਤੇ ਪੁਲਿਸ ਬਣੀ ਹੈ ਤੇ ਲੋਕਾਂ ਦੀ ਸੇਵਾ ਦੇ ਵਿੱਚ ਨਹੀਂ ਹੈ, ਤੇ ਐਸੀ ਪੁਲਿਸ ਦਾ ਕੀ ਕੰਮ, ਜੇਕਰ ਉਹਨਾਂ ਦੀ ਕੰਪਲੇਂਟ ਜਾਂ ਕੁਝ ਨਹੀਂ ਲਿਖ ਪਾ ਰਹੇ? ਕਿਉਂਕਿ ਇਸ ਵਕਤ ਪਰਿਵਾਰ ਦੇ ਵਿੱਚ ਸਹਿਮ ਦਾ ਮਾਹੌਲ ਹੈ, ਉਹਨਾਂ ਦੇ ਬੱਚਿਆਂ ਨੂੰ ਧਮਕੀ ਆ ਰਹੀ ਹੈ, ਕੰਗਾਵਾਲ ਦਾ ਮਾਮਲਾ ਵੈ, ਕਿਉਂ ਨਹੀਂ ਕਾਰਵਾਈ ਹੋ ਰਹੀ? ਪ੍ਰਸ਼ਨ ਪਹਿਲਾਂ ਇਹ ਉੱਠਦਾ ਵੈ। ਦੂਜੀ ਗੱਲ ਹੈ, ਐਡੇ ਐਡੇ ਵੱਡੇ ਵੱਡੇ ਦਾਤ ਇੱਥੇ ਲੈ ਕੇ ਘੁੰਮਦੇ ਨੇ, ਉਹ ਕਿਉਂ ਨਹੀਂ ਅਰੈਸਟ ਹੋ ਪਾ ਰਹੇ ਬੰਦੇ? ਦੂਜਾ ਸਵਾਲ ਇਹ ਉੱਠਦਾ ਵੈ। ਤੀਜਾ ਸਵਾਲ ਇਹ ਉੱਠਦਾ ਵੈ ਕਿ ਇੱਥੇ ਸ਼ਰੇਆਮ ਜਿਹੜੇ ਉਹ ਘੁੰਮ ਰਹੇ ਨੇ, ਗ੍ਰਿਫਤਾਰੀ ਕਿਉਂ ਨਹੀਂ ਹੋ ਰਹੀ? ਕੀ ਲੱਗਦਾ ਕਿ ਸੈਟਿੰਗ ਹੈ ਅੰਦਰ? ਇਹ ਸਵਾਲ ਇੱਥੇ ਜਿਹੜੇ ਕਿ ਤਿੰਨ ਸਵਾਲ ਇੱਥੇ ਰੱਖੇ ਗਏ ਨੇ, ਇਹਨਾਂ ਦਾ ਜਵਾਬ ਮੰਗ ਰਹੇ ਨੇ। ਕਮਿਸ਼ਨਰ ਜਿਹੜੇ ਸਵਪਨ ਸ਼ਰਮਾ ਨੇ, ਉਹਨਾਂ ਕੋਲ ਵੀ ਗਏ ਸੀਗੇ। ਹਾੜਾ ਕੱਢ ਕੇ ਜਦੋਂ ਚੌਂਕੀ ਪਹੁੰਚ ਰਹੇ ਨੇ, ASI ਦਾ ਕਹਿਣਾ ਹੁੰਦਾ ਵਾ ਕਿ ਤੁਸੀਂ ਉਹਨਾਂ ਕੋਲ ਕਿਉਂ ਗਏ, ਡਾਂਟ ਲਗਾਉਂਦੇ ਨੇ ਇਹਨਾਂ ਨੂੰ। ਇਹ ਵਿਚਾਰੇ 20 ਸਾਲ ਤੋਂ ਇੱਥੇ ਕੰਮ ਕਰ ਰਹੇ ਨੇ, ਰੋਜ਼ਗਾਰ ਆਪਣਾ ਕਮਾ ਰਹੇ ਨੇ ਤੇ ਰੋਜ਼ਗਾਰ ਕਮਾ ਕੇ ਖਾਂਦੇ ਪੀਂਦੇ ਨੇ। ਕਿਉਂ ਨਹੀਂ ਕਾਰਵਾਈ ਹੋ ਰਹੀ? ਕਿਉਂ ਨਹੀਂ ਇੱਥੇ ਪ੍ਰਸ਼ਾਸਨ ਢਿੱਲ ਵਰਤਦਾ ਹੋਇਆ ਨਜ਼ਰ ਆ ਰਿਹਾ ਵੈ? ਇਹ ਬੜਾ ਵੱਡਾ ਸਵਾਲ ਚਰਚਾ ਦਾ ਵਿਸ਼ਾ ਬਣਿਆ ਹੋਇਆ। ਗੱਲਬਾਤ ਕਰਦੇ ਹਾਂ ਜਿਹੜੇ ਕੰਗਾਵਾਲ ਚੌਂਕੀ ਤੇ ਜਿਨ੍ਹਾਂ ਕੋਲ ਇਹਨਾਂ ਦਾ ਕੇਸ ਹੈਗਾ ਵਾ।
ਹੈਲੋ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਹਾਲ ਹੈ? ਠੀਕ ਹੋ?
ਵਧੀਆ ਵਧੀਆ ਜੀ।
ਸਰ, ਯੁਵਮ ਬੇਰੀ ਗੱਲ ਕਰ ਰਹੇ ਹਾਂ Ludhiana Live ਤੋਂ, ਜਰਨਲਿਸਟ ਪੱਤਰਕਾਰ।
ਹਾਂਜੀ ਹਾਂਜੀ।
ਸਰ, ਇੱਕ ਕੁਲਦੀਪ ਮੌਰੀਆ ਤੋਂ ਨਾਂ ਤੋਂ ਕੰਪਲੇਂਟ ਹੋਣੀ ਹੈ, ਤੁਹਾਡੇ ਧਿਆਨ 'ਚ ਹੋਣਾ ਮਾਮਲਾ ਕਿ ਕੁਛ ਨਾ ਕਹੋ ਮੂੰਹ ਤੇ ਰੁਮਾਲ ਬੰਨ੍ਹ ਕੇ ਨੌਜਵਾਨ ਆਉਂਦੇ ਆ ਤੇ ਹੱਥਾਂ ਦੇ ਵਿੱਚ ਦਾਤ ਫੜ ਕੇ ਉਹਦੇ ਮੁੰਡੇ ਨੂੰ ਢੇਰੀ ਕਰ ਜਾਂਦੇ ਨੇ ਤੇ ਉਸ ਤੋਂ ਬਾਅਦ 3 ਲੱਖ ਦਾ ਕੈਸ਼ ਲੈ ਕੇ ਫਰਾਰ ਹੋ ਜਾਂਦੇ ਨੇ ਤੇ ਦੁਬਾਰਾ ਰੇਕੀ ਕੀਤੀ ਜਾ ਰਹੀ ਹੈ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ। ਕੀ ਪੂਰਾ ਮਾਮਲਾ ਹੈ?
ਮਾਮਲਾ ਕੋਈ ਨਹੀਂ, ਲੜਾਈ ਝਗੜਾ ਹੋਇਆ ਦੁਕਾਨ ਤੇ।
ਅੱਛਾ ਜੀ।
ਹਾਂ, ਤਫਤੀਸ਼ ਚੱਲ ਰਹੀ ਆ। ਇੰਜਰੀ ਰਿਪੋਰਟ ਹਜੇ ਕਲੀਅਰ ਨਹੀਂ ਹੋਈ ਇਹਦੀ, ਬਾਕੀ ਤਾਂ ਪਰਚਾ ਦਰਜ ਆ।
ਤੇ ਸਰ, ਗ੍ਰਿਫਤਾਰੀ ਕਦੋਂ ਤੱਕ ਹੋ ਸਕਦੀ ਹੈ?
ਗ੍ਰਿਫਤਾਰੀ ਅਸੀਂ ਨਾ ਗ੍ਰਿਫਤਾਰੀ ਜਿਹੜੇ ਜੁਰਮ ਸੁਣੋ, ਸੁਣੋ ਮੇਰੀ ਗੱਲ, ਜਿਹੜੇ ਜੁਰਮ ਲੱਗੇ ਨੇ ਉਹ ਬੇਲੇਬਲ ਅਫੈਂਸ ਨੇ।
ਮਹੀਨੇ ਤੋਂ ਉੱਪਰ ਹੋ ਗਿਆ।
ਇੰਜਰੀ ਰਿਪੋਰਟ ਕਲੀਅਰ ਕਰਕੇ ਫਿਰ ਗ੍ਰਿਫਤਾਰੀ ਪਾਈ ਜਾਊਗੀ। ਜੇ ਜੇਲ੍ਹ ਭੇਜਣ ਯੋਗ ਹੋਏ ਤਾਂ ਜੇਲ੍ਹ ਭੇਜਾਂਗੇ। ਆਹ ਮਾਮਲਾ।
ਬਾਰ-ਬਾਰ ਰੇਕੀ ਕੀਤੀ ਜਾ ਰਹੀ ਹੈ ਨੇ ਦੁਕਾਨ ਦੀ ਸਰ, ਉੱਤੇ ਕੀ ਐਕਸ਼ਨ ਲਿੱਤਾ ਜਾ ਰਿਹਾ ਪੁਲਿਸ ਵੱਲੋਂ?
ਸਾਡੇ ਕੋਲ ਤਾਂ ਕੋਈ ਕੰਪਲੇਂਟ ਇਹਨਾਂ ਦੀ ਆਈ ਨਹੀਂ ਵੀ ਰੇਕੀ ਕੀਤੀ ਜਾ ਰਹੀ ਹੈ ਹੁਣ ਤੱਕ।
ਸਰ, ਕੰਪਲੇਂਟ ਤਾਂ ਸਾਡੇ ਕੋਲ ਇੱਥੇ ਲਿਖਤ ਹੈਗੀ ਹੈ, ਕਮਿਸ਼ਨਰ ਸਾਹਿਬ ਕੋਲ ਵੀ ਗਏ ਆ ਉਹ, ਉਸ ਤੋਂ ਬਾਅਦ ਕਹਿ ਰਹੇ ਕਿ ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ।
ਕੋਈ ਨਹੀਂ ਜੀ, ਕਰ ਲੈਂਦੇ ਪਾਣੇ ਗ੍ਰਿਫਤਾਰੀ ਉਹਨਾਂ ਦੀ ਫਿਰ।
ਸਰ, ਬਰਾਮਦਗੀ ਕੀ ਮਿਲੀ ਹੈ ਤੁਹਾਨੂੰ ਹੁਣ ਤੱਕ?
ਹੈਂ ਜੀ?
ਹੁਣ ਤੱਕ ਬਰਾਮਦਗੀ ਕੀ ਹੋਈ ਹੈ?
ਬਰਾਮਦੀ ਕੋਈ ਨਹੀਂ ਹੋਈ, ਦੋਸ਼ੀਆਂ ਦੀ ਗ੍ਰਿਫਤਾਰੀ ਕਰਕੇ ਤੇ ਫਿਰ ਬਰਾਮਦੀ ਹੋਊ ਜੀ।
ਸਰ, 3 ਲੱਖ ਰੁਪਏ ਕੈਸ਼ ਜਿਹੜਾ ਉਹਨਾਂ ਨੇ ਚੋਰੀ ਕੀਤਾ ਹੈ।
ਕੋਈ 3 ਲੱਖ ਕੈਸ਼ ਨਹੀਂ ਹੈਗਾ ਜੀ ਇਹਦੇ ਚ, ਹੋਰ ਦੱਸੋ ਜੀ।
ਹਾਂਜੀ।
ਜੋ ਬਿਆਨ ਆ ਸਾਡੇ ਕੋਲ ਲਿਖਿਆ ਹੋਇਆ ਜੀ, FIR ਦਰਜ ਆ।
ਪਰਿਵਾਰ ਕਹਿ ਰਿਹਾ ਸਰ, ਅਸੀਂ ਨਹੀਂ ਕਹਿ ਰਹੇ ਹੈਗੇ। ਤੁਸੀਂ ਸਾਡੇ ਨਾਲ ਥੋੜਾ ਆਰਾਮ ਨਾਲ ਗੱਲ ਕਰੋ।
ਮੈਂ ਸਰ ਉਹੀ ਗੱਲ ਕਰ ਰਿਹਾ ਵੀ ਸਾਡੇ ਕੋਲ FIR ਦਰਜ ਆ, ਉਹਦੇ ਚ ਕੋਈ
ਤੁਸੀਂ ਸਾਨੂੰ ਦਬਕੇ ਮਾਰ ਕੇ ਗੱਲ ਕਰ ਰਹੇ ਹੋ ਸਰ, ਅਸੀਂ ਤੁਹਾਡੇ ਤੋਂ ਸਵਾਲ ਪੁੱਛ ਰਹੇ ਹਾਂ, ਤੁਸੀਂ ਸਾਨੂੰ ਦਬਕੇ ਮਾਰ ਰਹੇ ਹੋ।
ਮੈਂ ਨਹੀਂ ਜੀ ਦਬਕੇ ਕਿਸੇ ਨੂੰ ਮਾਰਦਾ ਹੈਗਾ। ਮੈਂ ਦੱਸ ਰਿਹਾ ਵੀ ਸਾਡੇ ਕੋਲ ਮਾਮਲਾ ਦਰਜ ਹੈ, ਮੁਕੱਦਮਾ ਦਰਜ ਆ।
ਰਿਕਾਰਡ ਹੋ ਰਿਹਾ ਸਰ, ਸਾਰੀ ਗੱਲ ਰਿਕਾਰਡ ਸਾਰੀ। ਹੁਣ ਤੱਕ ਸਰ ਮਹੀਨਾ ਹੋ ਗਿਆ, ਪੁਲਿਸ ਕੋਲੋਂ ਕੋਈ ਕਾਰਵਾਈ, ਕੋਈ ਪੁਖਤਾ ਸਬੂਤ ਨਹੀਂ ਲੱਭੇ। ਲੱਭੇ ਕੀ ਹੈ, ਤੁਹਾਨੂੰ ਦੱਸ ਤਾਂ ਸਕਦੇ ਹੋ ਨਾ?
ਠੀਕ ਆ ਜੀ।
ਹਾਂਜੀ, ਬਿਲਕੁਲ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਿੱਥੇ ਕਿ ਜਸਬੀਰ ASI ਦੇ ਵੱਲੋਂ ਦਬਕੇ ਮਾਰੇ ਜਾਂਦੇ ਆ ਤੇ ਇਸ ਮਾਮਲੇ ਨੂੰ ਰਫੂ ਚੱਕਰ ਕੀਤਾ ਜਾਂਦਾ ਵਾ। ਸਵਾਲ ਇੱਥੇ ਉੱਠਦੇ ਆ ਕਿ ਪੁਲਿਸ ਕੀ ਕਰ ਰਹੀ ਹੈ? ਫਿਰ ਲੋਕ ਪੁਲਿਸ ਦੇ ਉੱਤੇ ਸਵਾਲ ਕਦਮ ਚੱਕਦੇ ਆ। ਇਹ ਪਰਿਵਾਰ ਜਿਹੜਾ ਕੀ ਹੈ ਇਨਸਾਫ ਦੀ ਮੰਗ ਕਰ ਰਿਹਾ ਵਾ, ਗੁਹਾਰ ਕਰ ਰਿਹਾ ਵਾ। ਕਿਸ ਤਰ੍ਹਾਂ ਇਨਸਾਫ ਮਿਲੇਗਾ, ਇਹ ਆਉਣ ਵਾਲੀ ਚਰਚਾ ਦਾ ਵਿਸ਼ਾ ਹੋਏਗਾ। ਹਜੇ ਤੱਕ ਪੁਲਿਸ ਨੇ ਕੋਈ ਗ੍ਰਿਫਤਾਰੀ ਨਹੀਂ ਕੀਤੀ, ਮਹੀਨੇ ਤੋਂ ਉੱਤੇ ਟਾਈਮ ਹੋ ਗਿਆ ਵਾ, ਕੋਈ ਵੀ ਪੁਲਿਸ ਵੱਲੋਂ ਐਕਸ਼ਨ ਨਹੀਂ ਲਿੱਤਾ ਗਿਆ ਤੇ ਆਉਣ ਵਾਲੇ ਸਮੇਂ ਦੇਖਣਾ ਕਿ ਕੀ ਇਹਨਾਂ ਦਾ ਮਸਲੇ ਦਾ ਹੱਲ ਹੋਵੇਗਾ। ਜੁੜੇ ਹੋਏ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।